ਰਾਗ ਧਨਾਸਰੀ ਮਹੱਲਾ ਪਹਿਲਾ। ਗਗਨ ਮੈ ਥਾਲ ਰਵ ਚੰਦ ਦੀਪਕ ਬਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਸਾਧ ਸੰਗਤ ਜੀ, ਸਤਿਗੁਰੂ ਮਹਾਰਾਜ ਸਾਹਿਬ ਜੀ ਨੇ ਸੋਹਿਲਾ ਉਚਾਰਨ ਕੀਤਾ ਹੈ।
ਫਲ।
ਇਹ ਜਿਸ ਵੇਲੇ ਸਿੱਖ ਅਜਾਰੀ ਨੂੰ ਪਾਠ ਕਰਦਾ ਸੀ, ਮਹਾਰਾਜ ਸਾਹਿਬ ਦੇ ਕੰਡੇ ਵੱਜ ਗਏ ਸਨ ਮਗਰ ਮਗਰ ਫਿਰਦਿਆਂ ਦੇ। ਗੁਰੂ ਅੰਗਦ ਸਾਹਿਬ ਨੇ ਧਰਮਸ਼ਾਲਾ 'ਚ ਬਰਾਜਿਆਂ ਦੀ ਝੀਟਾਂ ਆਈਆਂ ਵੇਖ ਕੇ ਪੁੱਛਿਆ ਸੀ, ਸਤਿਗੁਰਾਂ ਨੇ ਕਿਹਾ, ਭਾਈ ਸਿੱਖ ਸਾਡਾ ਪ੍ਰੇਮ ਨਾਲ ਬਾਣੀ ਪੜ੍ਹਦਾ ਫਿਰਦਾ ਹੈ, ਉਹਦੇ ਕੰਡੇ ਅਸੀਂ ਬਚਾਉਂਦੇ ਤੇ ਆਪ ਕੰਡੇ ਉਸਦੇ ਖਾਂਦੇ ਹਾਂ, ਇਸ ਕਰਕੇ ਉਹ ਸਿੱਖ ਨੂੰ ਬੁਲਾ ਲਿਆਓ। ਜਾਂ ਲਿਆਂਦਾ ਸਿੱਖ ਨੂੰ, ਮਹਾਰਾਜ ਨੇ ਕਹੇ ਸਾਡੇ ਚਰਨਾਂ 'ਚ ਝਰੀਟਾਂ ਵੱਜੀਆਂ ਹਨ ਕੰਡਿਆਂ ਦੀਆਂ, ਚੋਭਾਂ ਹਨ, ਸਿੱਖਾ ਪ੍ਰੇਮ ਨਾਲ ਤੂੰ ਬਾਣੀ ਪੜ੍ਹਦਾ ਫਿਰਦਾ, ਅਸੀਂ ਤੇਰੇ ਮਗਰ ਮਗਰ ਫਿਰਦੇ ਰਹੇ ਹਾਂ, ਤੇਰੇ ਕੰਡੇ ਨਹੀਂ ਵੱਜਣ ਤੇ ਆਪ ਦੇ ਸਰੀਰ ਤੇ ਖਾਧੇ ਹਨ। ਇਸ ਕਰਕੇ ਮਰਜ਼ਾਦਾ ਕਾਇਮ ਹੈ। ਅੱਜ ਤੋਂ ਪਈ ਸੌਣ ਵੇਲੇ Kirtan ਦਾ ਪਾਠ ਕਰਿਆ ਕਰੋ, ਜਾਂ ਕੋਈ ਜਦੋਂ ਪ੍ਰਾਣੀ ਚੜ੍ਹਾਈ ਕਰ ਜਾਵੇ ਉਹਨੂੰ ਸੰਸਕਾਰ ਕਰਨ ਵਾਸਤੇ ਜਾਈਏ, ਉਸ ਵਕਤ ਜਦੋਂ ਸੰਸਕਾਰ ਕਰਨਾ ਉਸ ਵੇਲੇ ਜਪਜੀ ਸਾਹਿਬ ਦਾ ਪਾਠ ਉਹਦੇ ਸਿਰਹਾਣੇ ਵੱਲ ਖੜ੍ਹ ਕੇ ਕੰਚਿਖਾ ਬਣਾਉਂਦਿਆਂ ਕਰਨਾ। ਜਦੋਂ ਜਪਜੀ ਸਾਹਿਬ ਦਾ ਪਾਠ ਪੂਰਾ ਹੋ ਜੇ ਉਦੋਂ ਅਰਦਾਸ ਕਰਨੀ ਹੈ ਕਿ ਮਹਾਰਾਜ ਜੇ ਸਿੱਖ ਹੋਵੇ ਤੇ ਕੋਈ ਭੁੱਲਾਂ ਹੋਈਆਂ ਹੋਣ ਤਾਂ ਮਾਫ ਕਰਿਓ, ਬਖਸ਼ ਲਿਓ, ਆਪਦੇ ਚਰਨਾਂ 'ਚ ਨਿਵਾਸ ਬਖਸ਼ਿਓ। ਅਤੇ ਫਿਰ ਚੰਡਾ ਲਾ ਕੇ ਅੱਧਾ ਕੁ ਜਦੋਂ ਸੰਸਕਾਰ ਹੋ ਜੇ Kirtan ਕਰਦਿਆਂ ਹੋਇਆਂ, ਫਿਰ Kirtan ਸੋਹਲੇ ਦਾ ਪਾਠ ਕਰਨਾ ਹੈ ਉਸ ਪ੍ਰਾਣੀ ਦੇ ਅੰਤ ਵੇਲੇ ਵੀ, ਕਿਉਂਕਿ ਅੰਤ ਦਾ Kirtan ਸੋਹਲਾ ਹੈ ਉਸ ਦਾ। ਇਸ ਪ੍ਰਕਾਰ ਸਾਧ ਸੰਗਤ ਜੀ, ਇੱਕ ਤਾਂ ਗੁਜ਼ਰੇ ਹੋਏ ਪ੍ਰਾਣੀ ਤੋਂ ਮਗਰੋਂ ਉਹਨੂੰ ਸੰਸਕਾਰ ਕਰਨ ਜਾਂਦਾ, ਸੰਸਕਾਰ ਹੋਏ ਤੋਂ Kirtan ਸੋਹਲਾ ਪਾਠ ਕਰਕੇ ਅਰਦਾਸ ਕਰਨੀ ਹੈ, ਤੇ ਫਿਰ ਅਲਾਹਣੀਆਂ ਦਾ ਪਾਠ ਹਜ਼ੂਰੀ 'ਤੇ ਆ ਕੇ ਕਰਨਾ ਹੈ। ਇਸ ਪ੍ਰਕਾਰ ਸਾਧ ਸੰਗਤ ਜੀ, ਇਹ ਮਰਜ਼ਾਦਾ ਹੈ ਗੁਰੂ ਘਰ ਦੀ, ਜੋ ਸਤਿਗੁਰੂ ਜੀ ਨੇ ਆਪ ਤੋਰੀ ਹੈ। ਇਹ Kirtan ਸੋਹਲਾ ਦਾ ਪਾਠ ਜਾਂ ਚੜ੍ਹਾਈ ਕਰੇ ਤੋਂ ਬਾਅਦ ਹੀ ਕਰਨਾ ਹੈ ਤੇ ਜਾਂ ਸ਼ਾਮ ਦੇ ਵਕਤ ਬਿਰਾਜਣ ਵੇਲੇ। ਇਹ ਮਹਾਰਾਜ ਮਰਜ਼ਾਦਾ ਕਾਇਮ ਕੀਤੀ ਹੈ। ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜਦੋਂ ਜਗਨਨਾਥਪੁਰੀ ਵਿੱਚ ਗਏ ਸਨ, ਇੱਥੇ ਸਤਿਗੁਰੂ ਦੇ ਜਾਣ ਤੋਂ ਪਹਿਲਾਂ ਜਿਵੇਂ ਜਦੋਂ ਗੰਗਾ ਤੇ ਗਏ ਆ, ਲੋਕ ਪਾਣੀ ਉਛਾਲਦੇ ਸੀ, ਸਤਿਗੁਰੂ ਜੀ ਲਹਿੰਦੇ ਵੱਲ ਨੂੰ ਪਾਣੀ ਉਛਾਲ ਕੇ ਲੋਕਾਂ ਨੂੰ ਕਿਹਾ, ਇਹ ਕੀ ਕਰਦੇ ਹੋ? ਮਹਾਰਾਜ ਕਹਿੰਦੇ ਅਸੀਂ ਕਰਤਾਰਪੁਰ ਖੇਤੀ ਬੀਜ ਕੇ ਆਏ ਸੀ, ਅਸੀਂ ਕਿਹਾ ਵੀ ਇਹ ਪਾਣੀ ਦੇ ਦਈਏ ਸੁੱਕ ਨਾ ਜਾਵੇ। ਕਹਿਣ ਲੱਗੇ ਮਹਾਰਾਜ ਇੱਥੋਂ ਪਾਣੀ ਤੁਹਾਡਾ ਕਿਵੇਂ ਪਹੁੰਚ ਜੂ? ਕਹਿੰਦੇ ਤੁਹਾਡਾ ਕਿਵੇਂ ਪਹੁੰਚ ਜੂ? ਅਕੇ ਇਸ ਦਾ ਪਿੱਤਰ ਪਿਤਰਾਂ ਨੂੰ ਪਹੁੰਚਾਉਂਦੇ ਆ। ਮਹਾਰਾਜ ਕਹਿੰਦੇ ਕਈ ਹਜ਼ਾਰ ਮੀਲ ਆ ਪਿੱਤਰ ਤੁਹਾਡੇ? ਕਹਿੰਦੇ ਜੀ ਗਿਣਤੀ ਨਹੀਂ। ਫਿਰ ਮਹਾਰਾਜ ਕਹਿੰਦੇ ਸਾਡੀ ਆ ਤਿੰਨ ਕੁ ਸੌ ਕੋਹ ਇੱਥੋਂ ਗੰਗਾ ਤੋਂ ਕਰਤਾਰਪੁਰ ਸਾਹਿਬ ਦੀ ਧਰਤੀ ਹੈ, ਉੱਥੇ ਖੇਤੀ ਬੀਜ ਕੇ ਆਏ ਹੈ, ਜੇ ਇੱਥੇ ਨਹੀਂ ਪਹੁੰਚਦਾ ਤੁਹਾਡਾ ਕਿਵੇਂ ਪਹੁੰਚੇਗਾ? ਸੁਣ ਕੇ ਸਾਰੇ ਚੁੱਪ ਹੋ ਗਏ। ਫਿਰ ਗੁਰੂ ਮਹਾਰਾਜ ਸਾਹਿਬ ਨੇ ਇਸ ਪ੍ਰਕਾਰ ਮਹਾਰਾਜ ਨੇ ਇੱਥੇ ਇਹ ਆਰਤੀ ਕਰਦੇ ਸਨ ਪੰਡੇ ਜਗਨਨਾਥ ਦੀ ਮੂਰਤੀ ਦੇ ਅੱਗੇ। ਸਤਿਗੁਰੂ ਸਾਹਿਬ ਜੀ ਜਾ ਕੇ ਬੈਠ ਕੇ ਖੜੇ ਨਾ ਹੋਏ ਆਰਤੀ ਵਿੱਚ, ਜਿਸ ਵਕਤ ਖੜੇ ਨਾ ਹੋਏ, ਉਹ ਇਹ ਮਹਾਰਾਜ ਸਿੱਖਿਆ ਦੇਣ ਵਾਸਤੇ ਕੌਣ ਸੀ ਮੱਕੇ ਵੱਲ ਚਰਨ ਕਰਕੇ ਪੈ ਗਏ ਸੀ। ਇਸੇ ਪ੍ਰਕਾਰ ਇੱਥੇ ਜੋ ਖੜੇ ਨਾ ਹੋਏ ਆਰਤੀ ਵਿੱਚ, ਉਸ ਵੇਲੇ ਪੰਡਿਆਂ ਨੂੰ ਕਿਹਾ ਕਿ ਮਹਾਰਾਜ ਆਪ ਮਰਜ਼ਾਦਾ ਪੁਰਸ਼ੋਤਮ ਹੋ, ਗੁਰੂ ਅਵਤਾਰ ਹੋ, ਆਪ ਜੀ ਨੇ ਇਹ ਆਰਤੀ ਵਿੱਚ ਖੜੇ ਕਿਉਂ ਨਹੀਂ ਹੋਏ ਸੱਚੇ ਪਾਤਸ਼ਾਹ? ਮਹਾਰਾਜ ਕਹਿੰਦੇ ਭਾਈ ਜਿਹੜੇ ਤੁਸੀਂ ਛੋਟੇ ਜਿਹੇ ਦੀਵਿਆਂ ਨਾਲ ਆਰਤੀ ਕਰਦੇ ਹੋ, ਇਹ ਪਰਮੇਸ਼ਰ ਦੀ ਆਰਤੀ ਨਹੀਂ ਹੈ। ਪਰਮੇਸ਼ਰ ਦੀ ਆਰਤੀ ਦਾ ਇਹ ਹੈ ਜੀ ਤੁਹਾਨੂੰ ਦੱਸਦੇ ਹਾਂ, ਸੁਣੋ, ਇਹ ਆਰਤੀ ਇਸ ਪ੍ਰਕਾਰ ਹੈ ਪਰਮੇਸ਼ਰ ਦੀ। ਇਹ ਜਦੋਂ ਸਤਿਗੁਰੂ ਮਹਾਰਾਜ ਜੀ ਨੇ ਬਚਨ ਕੀਤੇ, ਉਸ ਵੇਲੇ ਸਾਧ ਸੰਗਤ ਜਗਨਨਾਥ ਦੀ ਮੂਰਤੀ ਕਹਿੰਦੇ ਪ੍ਰਗਟ ਹੋ ਕੇ ਮਹਾਰਾਜ ਦੇ ਚਰਨਾਂ ਤੇ ਆ ਕੇ ਢਹਿ ਪਈ। ਜਿਸ ਵੇਲੇ ਢਹਿ ਪਈ ਤੇ ਕਹਿਣ ਲੱਗੇ ਮਹਾਰਾਜ ਜੋ ਆਪ ਬਚਨ ਕਰ ਰਹੇ ਹੋ ਠੀਕ ਹੈ। ਉਸ ਵੇਲੇ ਪੰਡੇ ਹੈਰਾਨ ਹੋ ਗਏ। ਫਿਰ ਪੰਡਿਆਂ ਨੂੰ ਸੋਨੇ ਦੇ ਥਾਲ ਵਿੱਚ ਭੋਗ ਲਗਾਇਆ। ਉਹ ਭੋਗ ਜੋ ਲਾ ਕੇ ਪਰਦਾ ਪਾਇਆ, ਉਹ ਥਾਲ ਜਗਨਨਾਥ ਦੀ ਮੂਰਤੀ ਨੂੰ ਜਿੱਥੇ ਗੁਰੂ ਨਾਨਕ ਸਾਹਿਬ ਜੀ ਨੇ ਮਿੱਠੀ ਕੀਤੀ ਹੈ ਨਾ ਬੌਲੀ ਸਮੁੰਦਰ ਦੇ ਕਿਨਾਰੇ ਤੇ ਮਹਾਰਾਜ ਦਾ ਸਥਾਨ ਹੈ, ਉਹ ਸਥਾਨ ਵਿੱਚ ਉਹ ਥਾਲ ਜਗਨਨਾਥ ਦੀ ਮੂਰਤੀ ਨੇ ਮਹਾਰਾਜ ਦੇ ਚਰਨਾਂ 'ਚ ਜਾ ਕੇ ਰੱਖ ਦਿੱਤਾ। ਗੁਰੂ ਮਹਾਰਾਜ ਸਾਹਿਬ ਜੀ ਨੇ ਉਹਦਾ ਪ੍ਰੇਮ ਨਾਲ ਪਿਆ ਛਕ ਕੇ ਭੋਜਨ ਜਿਹੜਾ ਸੀ ਥਾਲ ਉਹ ਸਮੁੰਦਰ ਵਿੱਚ ਚਲਾ ਦਿੱਤਾ। ਸੋਨੇ ਦਾ ਥਾਲ ਸੀ। ਸਵੇਰੇ ਪੰਡੇ ਭਾਲਣ ਲੱਗੇ, ਲੱਭੇ ਨਾ। ਰਾਜੇ ਨੂੰ ਖਬਰ ਦਿੱਤੀ ਗਈ ਕਿ ਮਹਾਰਾਜ ਥਾਲ ਨਹੀਂ ਸੋਨੇ ਦਾ ਮਿਲਦਾ। ਉਸ ਵੇਲੇ ਪੰਡੇ ਨੂੰ ਪਕੜਿਆ ਗਿਆ। ਉਸ ਵੇਲੇ ਪੰਡੇ ਨੂੰ ਬੇਨਤੀ ਕੀਤੀ ਕਿ ਮਹਾਰਾਜ ਮੇਰੇ ਦਾ ਕਸੂਰ ਕੋਈ ਨਹੀਂ। ਰਾਜੇ ਨੂੰ ਉਸ ਵੇਲੇ ਮਹਾਰਾਜ ਸਾਹਿਬ ਜੀ ਨੇ ਅੰਦਰ ਉਹਦੇ ਸੁਪਨੇ 'ਚ ਦੱਸਿਆ ਕਿ ਉਹ ਥਾਲ ਅਸੀਂ ਗੁਰੂ ਨਾਨਕ ਸਾਹਿਬ ਦੇ ਚਰਨਾਂ 'ਚ ਭੇਜ ਕੇ ਆਏ, ਉਹਨਾਂ ਨੂੰ ਭੋਗ ਲਗਾ ਕੇ ਆਏ ਹਾਂ, ਤੁਸੀਂ ਉਹਨਾਂ ਦੇ ਪਾਸੋਂ ਜਾ ਕੇ ਲੈ ਲਓ ਥਾਲ। ਰਾਜਾ ਆਇਆ, ਸਾਰੇ ਅਹਿਲਕਾਰ ਆਏ, ਹੋਰ ਪੰਡੇ ਵੀ ਸਾਰੇ ਆਏ। ਜਿਵੇਂ ਜਿੱਥੇ ਮਹਾਰਾਜ ਦੀ ਬਣੀ ਹੋਈ ਹੈ ਆਪਣੇ ਬੌਲੀ ਸਾਹਿਬ ਮਿੱਠੇ ਜਲ ਦੀ, ਸਾਰਾ ਖਾਰਾ ਪਾਣੀ ਹੈ ਬਾਕੀ। ਉਸ ਥਾਂ ਜਦੋਂ ਆਏ ਮਹਾਰਾਜ ਬੈਠੇ ਸਨ, Kirtan ਮਰਦਾਨੇ ਤੋਂ ਅੰਮ੍ਰਿਤ ਵੇਲੇ ਕਰਾ ਰਹੇ ਸਨ। ਉਸ ਵਕਤ Kirtan ਦੀ ਸਮਾਪਤੀ ਤੋਂ ਬਾਅਦ ਰਾਜੇ ਨੇ ਹੱਥ ਜੋੜੇ, ਮਹਾਰਾਜ ਇਹ ਮੰਦਰ ਦਾ ਥਾਲ ਸੀ, ਜਗਨਨਾਥ ਜੀ ਨੇ ਮੈਨੂੰ ਸੁਪਨੇ 'ਚ ਦੱਸਿਆ ਕਿ ਮੈਂ ਗੁਰੂ ਨਾਨਕ ਸਾਹਿਬ ਨੂੰ ਦੇ ਆਇਆ ਉਹ ਥਾਲ। ਮਹਾਰਾਜ ਮਹਾਰਾਜ ਕਹਿੰਦੇ ਆਹ ਵੇਖ ਲੈ ਸਮੁੰਦਰ 'ਚ, ਸਮੁੰਦਰ 'ਚ ਥਾਲ ਹੀ ਥਾਲ ਸੋਨੇ ਵੇਖ ਕੇ ਮਹਾਰਾਜ ਦੇ ਚਰਨੀ ਪੈ ਗਿਆ, ਹੈਰਾਨ ਹੋ ਗਿਆ। ਇਸ ਪ੍ਰਕਾਰ ਦੇ ਕੌਤਕ ਮਹਾਰਾਜ ਕੀਤੇ। ਉਸ ਵੇਲੇ ਆਰਤੀ ਦਾ ਇਹ ਪ੍ਰਕਾਰ ਦੱਸਿਆ, ਜੋ ਅਸੀਂ ਵੀ ਆਰਤੀ ਕਰਦੇ ਹਾਂ, ਸ਼ਬਦ ਇਹੋ ਹੀ ਪੜ੍ਹਦੇ ਹਾਂ ਤੇ ਹੁਕਮ ਕੀ ਹੈ ਦੇਖ ਲਓ।
ਰਾਗ ਧਨਾਸਰੀ ਮਹੱਲਾ ਪਹਿਲਾ। ਗਗਨ ਮੈ ਥਾਲ।
ਕਹਿੰਦੇ ਭਾਈ ਇਹ ਪਰਮੇਸ਼ਰ ਜਿਹੜਾ ਹੈ ਉਹ ਵੱਡਾ ਹੈ, ਵਿਆਪਕ ਹੈ। ਜਿੱਡਾ ਵੱਡਾ ਉਹ ਵਿਆਪਕ ਹੈ, ਉਹਦੇ ਵਾਸਤੇ ਓਡਾ ਵੱਡਾ ਹੀ ਥਾਲ ਚਾਹੀਦਾ ਹੈ। ਗਗਨ ਮੈਂ ਥਾਲ, ਮੈਂ ਨੌ ਰੂਪ ਦਾ ਹੈ, ਜਿਹੜਾ ਆਕਾਸ਼ ਦਾ ਗੋਲਾਕਾਰ ਚਾਰ ਚੁਫੇਰੋਂ ਦਿਸਦਾ, ਇਹੋ ਹੀ ਕਹਿੰਦੇ ਥਾਲ ਹੈ, ਆਕਾਸ਼ ਰੂਪੀ ਥਾਲ ਹੈ।
ਰਵ ਚੰਦ ਦੀਪਕ ਬਨੇ।
ਇਹਦੇ ਵਿੱਚ ਚੰਦਰਮਾ ਤੇ ਸੂਰਜ ਉਹ ਦੋ ਦੀਵੇ ਹੈ, ਜਿਨ੍ਹਾਂ ਨੂੰ ਨਾ ਤੇਲ ਪਾਉਣਾ ਪੈਂਦਾ, ਨਾ ਘਿਓ ਪਾਉਣਾ ਪੈਂਦਾ, ਨਾ ਬੱਤੀ ਪਾਉਣੀ ਪੈਂਦੀ ਹੈ। ਇਹ ਚੰਦ ਤੇ ਸੂਰਜ ਦੋ ਦੀਵੇ ਬਣੇ ਹੋਏ ਹਨ।
ਤਾਰਕਾ ਮੰਡਲ ਜਨਕ ਮੋਤੀ।
ਫੇਰ ਮਹਾਰਾਜ ਮੋਤੀ ਭੇਟਾ ਕਰੀਏ ਥਾਲ ਤੇ ਰੱਖ ਕੇ, ਕਹਿੰਦੇ ਤਾਰਿਆਂ ਦਾ ਮੰਦਰ ਜਿਹੜਾ ਆਕਾਸ਼ ਵਿੱਚ ਹੈ, ਇਹ ਜਨਕ ਜਾਣਨਾ ਕਰੋ, ਮੋਤੀ ਇਹ ਭੇਟਾ ਹੋ ਰਹੇ ਮਹਾਰਾਜ ਨੂੰ, ਇਹ ਮੋਤੀ ਭੇਟਾ ਕਰ ਰਹੇ ਹਨ। ਜਨਕ ਨਾਮ ਪਿਤਾ ਦਾ, ਪਿਤਾ ਰੂਪ ਪਰਮੇਸ਼ਰ ਦੇ ਮੋਤੀ ਭੇਟਾ ਹੋ ਰਹੇ ਹੈ। ਜਨਕ ਨਾਮ ਜੜੇ ਹੋਏ ਹੈ। ਇਹ ਮੋਤੀ ਜਿਹੜੇ ਤਾਰੇ ਆਕਾਸ਼ ਵਿੱਚ ਥਾਲ ਵਿੱਚ, ਇਸ ਪ੍ਰਕਾਰ ਮਹਾਰਾਜ ਦੀ ਆਰਤੀ ਹੋ ਰਹੀ ਹੈ।
ਧੂਪ ਮਲਾਨ ਲੋ।
ਇਸੇ ਪ੍ਰਕਾਰ ਧੂਪ ਮਲਿਆਨ ਲੋ, ਕਹਿੰਦੇ ਧੂਪ ਧੂਪ ਕਿਹੜੀ ਧੁਖਦੀ ਹੈ? ਕਹਿੰਦੇ ਧੂਪ ਮਲਿਆਨ ਮਲ ਨਾ ਪਰਬਤ, ਚੰਨਣ ਪਰਬਤ ਜਿਹੜਾ ਹੈ, ਚੰਨਣ ਦਾ ਪਰਬਤ ਹੈ ਜੋ, ਉਹ ਚੰਨਣ ਦੇ ਪਰਬਤ ਦੇ ਵਿੱਚ ਰਮੇਸ਼ਰ ਵੱਲ ਕਹਿੰਦੇ ਪਰਬਤ ਹਨਗੇ ਜਿਨ੍ਹਾਂ ਵਿੱਚ ਚੰਨਣ ਪੈਦਾ ਹੁੰਦਾ ਹੈ। ਉਹ ਚੰਨਣ ਦੇ ਪਰਬਤ ਹੈ ਜਿੱਥੇ ਉਹ ਪਰਬਤਾਂ 'ਚ ਬੂਟੇ ਆ ਜਿਹੜੇ ਚੰਨਣ ਦੇ, ਉਹਨਾਂ ਦੀ ਜਿਹੜੀ ਮਹਿਕ ਨਿਕਲਦੀ ਹੈ, ਇਹ ਕਹਿੰਦੇ ਆਨ ਲੋ ਅਗਨੀ ਦੇ ਲੱਗਣੇ ਕਰਕੇ ਬਾਂਸਾਂ ਨੂੰ ਅੱਗ ਲੱਗ ਜਾਂਦੀ ਹੈ। ਬਾਂਸਾਂ ਨੂੰ ਅੱਗ ਲੱਗਣੇ ਕਰਕੇ ਉਹ ਸਾਰੀ ਬਨਾਸਪਤੀ ਚੰਨਣ ਨੂੰ ਵੀ ਅਗਨੀ ਲੱਗ ਜਾਂਦੀ ਹੈ। ਉਹ ਜਿਸ ਵੇਲੇ ਅੱਗ ਲੱਗਦੀ ਹੈ ਜਦੋਂ ਮਹਿਕ ਨਿਕਲਦੀ ਹੈ, ਇਹ ਕਹਿੰਦੇ ਧੂਪ ਮਲਿਆਨ, ਮਲਿਆਨ ਚੰਨਣ ਦੀ ਆਨ ਲੋ ਅਗਨੀ ਦੇ ਲੱਗਣੇ ਕਰਕੇ ਇਹ ਧੂਪ ਹੋ ਰਹੀ ਹੈ ਪਰਮੇਸ਼ਰ ਨੂੰ। ਇਸੇ ਪ੍ਰਕਾਰ ਧੂਪ ਮਲਿਆਨ ਲੋ, ਲੋ ਨਾਉ ਪਰਜੰਤ ਦਾ ਹੈ, ਦੋਨੇ ਸਾਹਿਬ ਦਾ ਪਾਠ ਹੈ। ਧੂਪ ਮਲਿਆਨ ਚੰਨਣ ਆਦਿਕਾਂ ਦੀ ਜਿਹੜੀ ਮਲਿਆਨ ਮਲਿਆਗਰ ਵਿੱਚੋਂ ਜਿਹੜੀ ਮਹਿਕ ਨਿਕਲਦੀ ਹੈ, ਲੋ ਪਰਜੰਤ ਚੰਨਣ ਪ੍ਰਤੱਖ ਦੀਆਂ ਖੁਸ਼ਬੂ ਵਾਲ ਬੂਟੀਆਂ, ਇਹ ਮਹਾਰਾਜ ਸਾਨੂੰ ਧੂਪ ਧੁਖ ਰਹੀ ਹੈ।
ਪਵਨ ਚਵਰੋ ਕਰੇ।
ਅਤੇ ਫਿਰ ਚੌਰ ਮਹਾਰਾਜ ਕਹਿੰਦੇ ਪੌਣ ਦੇਵਤਾ ਜਿਹੜਾ ਚੌਰ ਕਰ ਰਿਹਾ ਉਸ ਪਰਮੇਸ਼ਰ ਨੂੰ, ਜਦੋਂ ਬਿਰਛ ਝੁਲਦੇ ਹੈ, ਇਹ ਚੌਰ ਉਸ ਅੰਤਰਯਾਮੀ ਨੂੰ ਹੋ ਰਹੀ ਹੈ।
ਸਗਲ ਬਨ ਰਾਏ ਫੂਲੰਤ ਜੋਤੀ।
ਤੁਸੀਂ ਫੁੱਲ ਤੋੜ ਤੋੜ ਕੇ ਇਹ ਪੰਦੇ ਚੜਾਉਂਦੇ ਹੋ, ਸਾਰੀ ਜਿਹੜੀ ਬਨਰਾਏ ਬਨਾਸਪਤੀ ਹੈ ਇਹ ਫੁੱਲ ਰਹੀ ਹੈ ਜਿੱਥੇ ਜਿੱਥੇ, ਇਹ ਜੋਤੀ ਪ੍ਰਕਾਸ਼ ਰੂਪ ਨੂੰ ਫੁੱਲ ਚੜ੍ਹ ਰਹੇ ਹੈ ਅਤਿਅੰਤ ਕਰਕੇ। ਉਹ ਜੋਤੀ ਪ੍ਰਕਾਸ਼ ਵਾਲੇ ਫੁੱਲ ਇਹ ਮਹਿਕ ਰਹੇ ਡਾਹਣੀਆਂ ਨਾਲ ਲੱਗੇ ਹੋਏ ਜਿਹੜੇ ਫੁੱਲ ਹੈ, ਭੂਲੀ ਮਾਲਨੀ ਹੈ ਇਹ, ਉਹ ਸਤਿਗੁਰ ਜਾਗਤਾ ਹੈ ਦੇਉ, ਬ੍ਰਹਮ ਪਾਪੀ ਬਿਸਮਦਾਰੀ ਫੂਲ ਸ਼ੰਕਰ ਦੇਉ, ਤੀਨ ਦੋ ਦੇ ਪ੍ਰਤੱਖ ਤੋਰੇ ਕਰੇ ਕਿਸ ਕੀ ਸੇਉ। ਸੋ ਇਸ ਪ੍ਰਕਾਰ ਪਖਾਨ ਗੱਡ ਕੇ ਮੂਰਤ ਕੀਨੀ ਦੇ ਕੇ ਛਾਤੀ ਪਾਓ, ਜੇ ਮੂਰਤ ਸਾਚੇ ਤੋਂ ਗੜਨ ਹਾਰੇ ਖਾਓ। ਭਾਤ ਪੈ ਲਾਪਸੀ ਕਰ ਕਰਾ ਕਸਾਰ, ਭੋਗਨ ਹਾਰੇ ਭੋਗਿਆ ਮੂਰਤ ਕੇ ਮੁਖਸਾਰ। ਮਾਲਨ ਭੂਮੀ ਜਗ ਭੁਲਾਨਾ ਹਮ ਭੁਲਾਨੇ ਨਾ ਹੈ, ਕਹੋ ਕਬੀਰ ਹਉ ਰਾਮ ਰਾਖੇ ਕਿਰਪਾ ਕਰ ਹਰ ਰਾਏ। ਇਸ ਪ੍ਰਕਾਰ ਸਾਧ ਸੰਗਤ ਜੀ ਇਹ ਪੂਜਾ ਦਾ ਪ੍ਰਕਾਰ ਦੱਸ ਰਹੇ ਹਨ।
ਸਗਲ ਬਨ ਰਾਏ ਫੂਲੰਤ ਜੋਤੀ।
ਸਾਰੀ ਜਿੰਨੀ ਬਨਾਸਪਤੀ ਇਹ ਫੁੱਲ ਰਹੀ ਹੈ, ਜੋਤੀ ਸਰੂਪ ਨੂੰ ਫੁੱਲ ਚੜ੍ਹ ਰਹੇ ਹਨ।
ਕੈਸੀ ਆਰਤੀ ਹੋਏ।
ਹੇ ਪੰਡਿਓ, ਪਰਮੇਸ਼ਰ ਏਡਾ ਵੱਡਾ, ਉਹਦੀ ਨਿੱਕੀਆਂ ਜਿਹੀਆਂ ਥਾਲੀਆਂ ਤੇ ਨਿੱਕੇ ਜਿਹੇ ਦੀਵੇ ਰੱਖਦੇ ਹੋ, ਇਹ ਕਿਸ ਪ੍ਰਕਾਰ ਉਹਦੀ ਆਰਤੀ ਹੋ ਸਕਦੀ ਹੈ? ਇਹ ਤਾਂ ਨਹੀਂ ਉਸ ਪਰਮੇਸ਼ਰ ਦੀ ਆਰਤੀ।
ਭਵ ਖੰਡਨਾ ਤੇਰੀ ਆਰਤੀ।
ਇਹ ਸੰਸਾਰ ਜੰਮਣ ਮਰਨ ਦੇ ਭੈ ਨੂੰ ਖੰਡਣ ਵਾਲੇ ਪਰਮੇਸ਼ਰ, ਆਰਤੀ ਦਾ ਇਹ ਹੈ ਜਿਹੜੀ ਅਸੀਂ ਕਹਿ ਰਹੇ ਹਾਂ। ਗਗਨ ਰੂਪ ਆਕਾਸ਼ ਥਾਲ ਹੈ, ਚੰਦ ਸੂਰਜ ਦੀਵੇ ਬਣੇ ਹੋਏ ਹੈ, ਇਹੋ ਹੀ ਤੇਰੀ ਆਰਤੀ ਹੈ ਜੋ ਸੱਚੇ ਪਾਤਸ਼ਾਹ ਅਸੀਂ ਬਿਆਨ ਕਰ ਰਹੇ ਹਾਂ।
ਅਨਹਤਾ ਸ਼ਬਦ ਬਾਜੰਤ ਤੇ।
ਫੇਰ ਮਹਾਰਾਜ ਅਸੀਂ ਭੇਰੀਆਂ ਵਜਾਉਂਦੇ ਹੁੰਦੇ ਹਾਂ। ਮਹਾਰਾਜ ਕਹਿੰਦੇ ਆਹ ਦਾ ਸ਼ਬਦ ਬਾਜੰਤ ਭੇਰੀ, ਨਾਸ ਤੋਂ ਰਹਿਤ ਜਿਹੜਾ ਸ਼ਬਦ ਹੈ ਨਾ, ਚੇਤਨ ਸੱਤਾ ਦੇ ਨਾਲ ਸਾਰਿਆਂ ਦੇ ਅੰਦਰ ਆਵਾਜ਼ਾਂ ਆ ਰਹੀਆਂ, ਇਹੋ ਭੇਰੀਆਂ ਦੇ ਬਾਜੇ ਵੱਜ ਰਹੇ ਸੁੰਦਰ।
ਰਹਾਉ। ਸਹਸ ਤਵ ਨੈਣ ਨਨ ਨੈਣ ਹੈ ਤੋਹਿ ਕੋ।
ਦੂਸਰਾ ਥੋੜਾ ਜਿਹਾ ਇਸ ਨੂੰ ਇਸ ਪ੍ਰਕਾਰ ਵੀ ਕਰਦੇ ਹਨ।
ਗਗਨ ਮੈਂ ਥਾਲ ਰਵ ਚੰਦ ਦੀਪਕ ਬਨੇ।
ਗਗਨ ਜੋ ਚਿੜਾ ਆਕਾਸ਼ ਹੈ, ਉਹ ਹੀ ਸਰਵ ਵਿਆਪੀ ਥਾਲ ਰੂਪ ਹੈ। ਰਵ ਚੰਦ ਦੀਪਕ ਬਣੇ, ਪਰੋਖ ਗਿਆਨ ਚੰਦਰਮਾ ਹੈ, ਅਪਰੋਖ ਗਿਆਨ ਸੂਰਜ ਹੈ। ਪਰੋਖ ਤੇ ਪਰੋਖ ਗਿਆਨ ਚੰਦ ਤੇ ਸੂਰਜ, ਵਿਰਾਗ ਤੇ ਵਿਵੇਕ, ਇਹ ਸੁੰਦਰ ਦੀਵੇ ਬਣੇ ਹੋਏ ਹਨ।
ਤਾਰਕਾ ਮੰਡਲ ਜਨਕ ਮੋਤੀ।
ਤਾਰਕਾ ਜਿਹਨਾਂ ਦੇ ਅੰਦਰ ਵਿਰਾਗ ਹੈ, ਵਿਰਾਗ ਵਾਲੇ ਪੁਰਖ ਜਿਹਨਾਂ ਨਾਲ ਤਰਕ ਹੋਈ ਹੈ ਪਦਾਰਥਾਂ ਵੱਲੋਂ, ਵਿਸ਼ਿਆਂ ਵੱਲੋਂ ਮਨ ਜਿਹਨਾਂ ਟੁੱਟ ਗਏ ਹੈ, ਉਹ ਤਾਰਿਆਂ ਵਾਂਗੂ ਉਹਨਾਂ ਦੇ ਅੰਦਰ ਗੁਣ ਚਮਕਦੇ ਹੈ। ਇਹ ਮੰਡਲ ਸਮੂਹ ਇਹ ਮਾਨੋ ਮੋਤੀ ਹੈ ਜਿਹੜੇ ਇਹ ਭੇਟਾ ਹੋ ਰਹੇ ਹਨ ਜਨਕ ਪਿਤਾ ਨੂੰ।
ਧੂਪ ਮਲਾਨ ਲੋ।
ਜਿਹੜਾ ਪਰਮੇਸ਼ਰ ਦਾ ਜਸ ਗਾਉਣਾ ਹੈ, ਉਹ ਧੂਪ ਹੈ। ਜਸ ਪਰਮੇਸ਼ਰ ਦਾ ਗਾਉਣਾ ਧੂਪ ਧੁਖਦੀ ਹੈ। ਅਤੇ ਮਰਿਆਨ ਚੰਨਣ ਭਗਤੀ ਰੂਪ ਚੰਨਣ, ਭਗਤੀ ਭਗਤੀ ਵਾਲੇ ਪੁਰਖਾਂ ਤੱਕ ਜੋ ਭਗਤੀ ਕਰਨੀ ਹੈ, ਜਸ ਗਾਉਣਾ ਹੈ, ਲੋ ਪ੍ਰਜੰਤ ਪ੍ਰਕਾਸ਼ ਵਾਲੀ ਇਹ ਧੂਪ ਧੁਖ ਰਹੀ ਹੈ, ਚੰਨਣ ਤੇ ਚੜ੍ਹ ਰਿਹਾ ਹੈ।
ਪਵਨ ਚਵਰੋ ਕਰੇ।
ਅਤੇ ਪਵਨ ਪਵਿੱਤਰ ਜਿਹੜੇ ਸਵਾਸ ਹੋਣੇ ਹੈ ਅੰਦਰ ਵਿਕਾਰਾਂ ਤੋਂ ਰਹਿਤ ਹੋ ਕੇ, ਉਹ ਸਵਾਸਾਂ ਨਾਲ ਜਿਹੜਾ Simran ਕਰਨਾ ਹੈ, ਇਹ ਚੌੜ ਹੋ ਰਹੀ ਹੈ ਉਸ ਪਰਮੇਸ਼ਰ ਨੂੰ।
ਸਗਲ ਬਨ ਰਾਏ ਫੂਲੰਤ ਜੋਤੀ।
ਸਾਰੀ ਬਨਾਸਪਤੀ ਦੀ ਨਿਆਈ ਰੋਮ ਰੋਮ ਵਿੱਚ ਜਿਹੜਾ ਪਰਮੇਸ਼ਰ ਦਾ ਚਿੰਤਨ ਹੋਣਾ ਹੈ, ਸਾਰੇ ਬ੍ਰਹਮੰਡਾਂ ਖੰਡਾਂ ਵਿੱਚ ਇਹ ਮਹਾਰਾਜ ਸਾਨੂੰ ਫੁੱਲ ਜੋਤੀ ਨੂੰ ਅਤਿਅੰਤ ਫੁੱਲ ਚੜ੍ਹ ਰਹੇ ਹਨ।
ਕੈਸੀ ਆਰਤੀ ਹੋਏ।
ਹੇ ਪਿਆਰਿਓ, ਇਹ ਜੀ ਤੁਹਾਡੀ ਛੋਟੀ ਜਿਹੀ ਆਰਤੀ ਕਿਵੇਂ ਹੋ ਸਕਦੀ ਹੈ ਪਰਮੇਸ਼ਰ ਦੀ?
ਭਵ ਖੰਡਨਾ ਤੇਰੀ ਆਰਤੀ।
ਹੇ ਜੰਮਣ ਮਰਨ ਦੇ ਭੈ ਨੂੰ ਖੰਡਨ ਕਰਨ ਵਾਲੇ ਪਰਮੇਸ਼ਰ, ਆਪ ਦੀ ਆਰਤੀ ਤਾਂ ਇਹ ਹੈ ਜੋ ਅਸੀਂ ਕਹਿ ਰਹੇ ਹਾਂ।
ਅਨਹਤਾ ਸ਼ਬਦ ਬਾਜੰਤ ਢੇਰੀ।
ਨਾਸ ਤੋਂ ਰਹਿਤ ਜੋ ਚੇਤਨ ਸੱਤਾ ਰੂਪ ਦੇ ਨਾਲ ਸ਼ਬਦ ਸਾਰੇ ਉੱਠ ਰਹੇ ਹਨ, ਇਹੋ ਭੇਰੀਆਂ ਦੇ ਬਾਜੇ ਹਨ ਵੱਜਦੇ ਸੁੰਦਰ।
ਰਹਾਉ। ਸਹਸ ਤਵ ਨੈਣ ਨਨ ਨੈਣ ਹੈ ਤੋਹਿ ਕੋ।
ਹੇ ਪਰਮੇਸ਼ਰ, ਹਜ਼ਾਰਾਂ ਹੀ ਤੇਰੇ ਨੇਤਰ ਹਨ ਸਰਗੁਣ ਸਰੂਪ ਦੇ ਅਤੇ ਨਿਰਗੁਣ ਸਰੂਪ ਦੇ ਨਨ ਨੈਣ ਹੈ ਤੇ ਕੋ ਤੇਰਾ ਨੇਤਰ ਇੱਕ ਵੀ ਨਹੀਂ ਹੈ। ਕਈ ਪਾਠੀ ਪ੍ਰਕਾਸ਼ ਕਰਨ ਵਾਸਤੇ ਸਹਿ ਤਵ ਨੈਣਨ ਨ ਨੈਣ ਤੇ ਕੋ ਕਰਦੇ ਹੈ, ਪਰ ਅਰਥ ਦਾ ਉਹੀ ਹੀ ਬਣਨਾ ਹੈ। ਹਜ਼ਾਰਾਂ ਤੇਰੇ ਨੇਤਰ ਹੈ ਸਰਗੁਣ ਸਰੂਪ ਦੇ, ਨਿਰਗੁਣ ਸਰੂਪ ਦੇ ਨਹੀਂ ਕੋਈ ਤੇਰਾ ਨੇਤਰ ਹੈ।
ਸਹਸ ਮੂਰਤ ਨਨਾ ਏਕ ਤੋਹੀ।
ਸਰਗੁਣ ਸਰੂਪ ਧਾਰ ਕੇ ਹਜ਼ਾਰਾਂ ਹੀ ਮਹਾਰਾਜ ਤੇਰੀਆਂ ਮੂਰਤਾਂ ਹਨ, ਸਰੂਪ ਧਾਰੇ ਹੋਏ ਹੈ। ਨਿਰਗੁਣ ਸਰੂਪ ਇੱਕ ਵੀ ਆਪਦੀ ਮੂਰਤ ਨਹੀਂ ਹੈ। ਰੂਪ ਨਾ ਰੇਖ ਨਾ ਰੰਗ ਕੋਈ ਤੈ ਗੁਣ ਤੇ ਪ੍ਰਭ ਭਿੰਨ, ਤਿਸੈ ਬੁਝਾਏ ਨਾਨਕਾ ਜੀ ਸੋ ਹੋਵੈ ਸੋ ਪ੍ਰਸੰਨ।
ਸਹਸ ਪਦ ਬਿਮਲ ਨਨ ਏਕ ਪਦ।
ਸਰਗੁਣ ਸਰੂਪ ਦੇ ਮਹਾਰਾਜ ਹਜ਼ਾਰਾਂ ਹੀ ਤੇਰੇ ਚਰਨ ਹਨ, ਬਿਮਲ ਉਜਲ, ਮੈਲ ਤੋਂ ਰਹਿਤ ਸੰਸਾਰ ਦੀਆਂ ਪਾਪਾਂ ਦੀਆਂ ਮੈਲਾਂ ਧੋਣ ਵਾਲੇ।
ਨਨ ਏਕ ਪਦ।
ਨਿਰਗੁਣ ਸਰੂਪ ਚ ਮਹਾਰਾਜ ਆਪਦਾ ਇੱਕ ਚਰਨ ਨਹੀਂ ਜਾਣਿਆ ਜਾ ਸਕਦਾ।
ਗੰਧ ਬਿਨ ਸਹਸ ਤਵ ਗੰਧ ਇਵ ਚਲਤ ਮੋਹੀ।
ਇਹ ਮਹਾਰਾਜ ਨਿਰਗੁਣ ਸਰੂਪ ਚ ਆਪ ਗੰਧ ਬਿਨਾਂ ਨਾਸਾਂ ਤੋਂ ਬਿਨਾਂ ਹੋ, ਤੇ ਸਰਗੁਣ ਸਰੂਪ ਚ ਸਹਿਸ ਤਵ ਗੰਧ ਹਜ਼ਾਰਾਂ ਤੇਰੀਆਂ ਨਾਸਕਾਂ ਹਨ।
ਇਵ ਚਲਤ ਮੋਹੀ।
ਇਹ ਚਲਿੱਤਰ ਵੇਖ ਕੇ ਇੱਕ ਪਾਸੇ ਕੋਈ ਆਕਾਰ ਨਹੀਂ ਦੇਖਣ ਨੂੰ, ਇੱਕ ਪਾਸੇ ਹਜ਼ਾਰਾਂ ਰੂਪ ਧਾਰੇ ਹੋਏ ਹੈ। ਇਹ ਕੌਂਤਕਾਂ ਨੂੰ ਵੇਖ ਕੇ ਸਾਡੀ ਜਗਿਆਸੂਆਂ ਦੀ ਚਿੱਤ ਦੀ ਬਿਰਤੀ ਮੋਹਿਤ ਹੋ ਗਈ ਆਪਦੇ ਵਿੱਚ।
ਸਭ ਮਹਿ ਜੋਤ ਜੋਤ ਹੈ ਸੋਇ।
ਫੇਰ ਮਹਾਰਾਜ ਪੰਡੇ ਪੁੱਛਣ ਲੱਗੇ ਤਾਂ ਜੀ ਜੋਤ ਜਗਾ ਕੇ ਰੱਖਦੇ ਆ, ਅਖੰਡ ਜੋਤ ਜਿਹੜੀ ਜਗਦੀ ਉਹ ਤੇ ਦੀਵੇ ਆਰਤੀ ਦੇ ਜਗਾਉਂਦੇ ਆ। ਤਾਂ ਹਜ਼ੂਰ ਫਰਮਾਉਂਦੇ ਹਨ, ਲਓ ਤੁਹਾਨੂੰ ਅਖੰਡ ਜੋਤ ਦੱਸੀਏ,
ਸਭ ਮਹਿ ਜੋਤ ਜੋਤ ਹੈ ਸੋਇ।
ਜਿਹੜਾ ਸਾਰਿਆਂ ਬ੍ਰਹਮੰਡਾਂ ਖੰਡਾਂ ਵਿੱਚ, ਚੰਦ ਸੂਰਜ ਆਦਿਕਾਂ ਵਿੱਚ ਜਿਹੜਾ ਜੋਤੀ ਸਰੂਪ ਪਰਮੇਸ਼ਰ ਹੈ ਨਾ, ਪ੍ਰਕਾਸ਼ ਰੂਪ ਸਵਯੰ ਜੋਤ ਰੂਪ, ਉਹਦੀ ਜਿਹੜੀ ਜੋਤ ਹੈ ਸਾਰਿਆਂ 'ਚ ਪ੍ਰਕਾਸ਼ ਹੈ ਜਿਹੜਾ, ਇਹ ਜੋਤ ਹੈ ਪੰਡਿਓ ਜਗਦੀ, ਜਿਹੜੀ ਕਦੇ ਬੁਝਣ ਵਾਲੀ ਨਹੀਂ। ਜਾਗਤ ਜੋਤ ਜਪੈ ਨਿਸਵਾਸਰ, ਏਕ ਬਿਨਾ ਮਨ ਏਕ ਨਾਮ, ਐਸੀ ਜਿਹੜੀ ਜੋਤ ਹੈ ਉਹ ਉਹੋ ਹੀ ਜੋਤ ਹੈ ਚੰਦ ਵਿੱਚ ਵੀ, ਸੂਰਜ ਵੀ ਜੀ, ਤਾਰਿਆਂ ਵਿੱਚ ਵੀ, ਬਿਜਲੀ 'ਚ ਵੀ, ਅਗਨੀ ਵਿੱਚ ਵੀ, ਸਾਰਿਆਂ ਵਿੱਚ ਉਹਦੀ ਜੋਤ ਹੈ।
ਜੋਤ ਹੈ ਸੋ।
ਉਹ ਜੋਤੀ ਸਰੂਪ ਪਰਮੇਸ਼ਰ ਦਾ ਪ੍ਰਕਾਸ਼ ਹੈ ਸਾਰਿਆਂ 'ਚ।
ਤਿਸ ਦੈ ਚਾਨਣ ਸਭ ਮਹਿ ਚਾਨਣ ਹੋਇ।
ਇਸ ਪਰਮੇਸ਼ਰ ਦੇ ਚਾਨਣ ਪ੍ਰਕਾਸ਼ ਕਰਕੇ ਸਾਰਿਆਂ ਵਿੱਚ, ਚੰਦ ਸੂਰਜਾਂ 'ਚ, ਆ ਦੇਹਾਂ ਵਿੱਚ, ਆਕਾਰਾਂ ਵਿੱਚ ਸਭ ਚਾਨਣ ਪ੍ਰਕਾਸ਼ ਗਿਆਨ ਹੋ ਰਿਹਾ ਸਭ ਦਾ।
ਪੁਰ ਸਾਖੀ ਜੋਤ ਪ੍ਰਗਟ ਹੋਇ।
ਉਧਰ ਦਾ ਮਹਾਰਾਜ ਪੰਡਾ ਉਹ ਜੋਤ ਜਗਾ ਕੇ ਰੱਖਦਾ ਹੈ ਅਖੰਡ, ਇਧਰ ਮਹਾਰਾਜ ਕਹਿੰਦੇ ਗੁਰੂ ਸਾਹਿਬ ਦੀ ਸਿੱਖਿਆ ਕਰਕੇ ਉਹ ਜੋਤ ਪ੍ਰਗਟ ਹੁੰਦੀ ਹੈ, ਜੋ ਸਾਰਿਆਂ ਵਿੱਚ ਜੋਤ ਹੈ ਪ੍ਰਕਾਸ਼ ਕਰਨ ਵਾਲੀ। ਗੁਰੂ ਸਾਹਿਬ ਦੁਆਰਾ ਉਹ ਸਾਖੀ ਰੂਪ ਜੋ ਹੈ ਚੈਤਨ, ਉਹ ਜੋਤੀ ਸਿਖਿਆਤ ਹੁੰਦੀ ਹੈ।
ਜੋ ਤਿਸ ਭਾਵੈ ਸੋ ਆਰਤੀ ਹੋਇ।
ਜਿਹੜਾ ਤਿਸ ਨੂੰ ਭਾਉਂਦਾ ਹੈ ਉਹ ਆਰਤੀ ਦਾ ਹੋਣਾ ਹੈ। ਜਿਵੇਂ ਥਾਲ ਹਿਲਾਉਂਦੇ ਆ ਪੰਡੇ, ਇੱਧਰ ਕਹਿੰਦੇ ਜੋ ਤਿਸ ਨੂੰ ਭਾਉਂਦਾ ਹੈ। ਕਦੇ ਮਹਾਰਾਜ ਸਾਹਿਬ ਦੇਖ ਲਓ ਜ਼ਮਾਨੇ ਬਦਲ ਦਿੰਦਾ, ਆ ਕਿਵੇਂ ਮੁਲਕ ਦੀ ਤਬਦੀਲੀ ਕਰਦੇ, ਜੇ ਰਾਜ ਬਦਲ ਜਾਂਦੇ ਹੁੰਦੇ ਸੀ। ਇੱਕ ਬਟਾਰਾ ਇਹੋ ਜਿਹਾ ਕੀਤਾ, ਮੁਸਲਮਾਨ ਇੱਕ ਪਾਸੇ ਕਰਤੇ, ਹਿੰਦੂ ਇੱਕ ਪਾਸੇ ਕਰਤੇ, ਇਹ ਜਿਉਂ ਮਹਾਰਾਜ ਨੂੰ ਭਾਉਂਦਾ ਨਾ। ਇਸ ਪ੍ਰਕਾਰ ਪਰਜਾ ਦੀ ਅੱਗੇ ਤਬਦੀਲੀ ਨਹੀਂ ਸੀ ਹੋਈ, ਰਾਜਾਂ ਦੀ ਤਬਦੀਲੀ ਹੁੰਦੀ ਸੀ। ਜਲ ਤੇ ਥਲ ਕਰ ਥਲ ਤੇ ਕੂਆ ਕੂਪ ਤੇ ਮੇਰ ਕਰਾਵੈ, ਇਹ ਜਿਹੜਾ ਕਿਸ ਨੂੰ ਭਾਉਂਦਾ ਨਾ, ਇਹ ਆਰਤੀ ਦਾ ਹੋਣਾ। ਜਿਵੇਂ ਖਿਨਮੈ ਰਾਵ ਰੰਗ ਕੋ ਕਰੀ ਰਾਵ ਰੰਗ ਕਰ ਡਾਰੇ, ਰੀਤੇ ਭਰੇ ਭਰੇ ਸੁਖਨਾਵੈ, ਯਾ ਤਾਂ ਕੋ ਵਿਵਹਾਰੇ। ਜਿਹੜਾ ਕਿਸ ਨੂੰ ਭਾਉਂਦਾ ਇਹ ਆਰਤੀ ਦਾ ਹੋਣਾ ਹੈ। ਇਹ ਸੁਣ ਕੇ ਜਗਨਨਾਥ ਮਹਾਰਾਜ ਦੇ ਚਰਨਾਂ ਤੇ ਆ ਕੇ ਸੀਸ ਰੱਖ ਕੇ ਕਿਹਾ, ਮਹਾਰਾਜ ਠੀਕ ਆਪ ਕਹਿ ਰਹੇ ਹੋ।
ਹਰ ਚਰਨ ਕਵਲ ਮਕਰੰਦ ਲੋਭਿਤ ਮਨੋ,
ਉਸ ਵੇਲੇ ਮਹਾਰਾਜ ਸਾਹਿਬ ਕਹਿੰਦੇ ਨੇ, ਹੇ ਹਰੀ, ਆਪਦੇ ਚਰਨ ਜੋ ਕਵਲਵਤ ਪ੍ਰਕਾਸ਼ਮਾਨ ਹਨ, ਉਹਨਾਂ ਤੇ ਸਾਡਾ ਮਨ ਜਿਹੜਾ ਹੈ ਇਹ ਭੌਰੇ ਦੀ ਨਹੀਂ ਲੋਭਤ ਲੁਭਾਇਮਾਨ ਹੋ ਰਿਹਾ ਹੈ।
ਅਨ ਦਿਨੋ ਮੋਹਿ ਆਹੀ ਪਿਆਸਾ।
ਰਾਤ ਦਿਨੇ ਮਹਾਰਾਜ ਬੰਬੀਹੇ ਨੂੰ ਪਿਆਸ ਹੁੰਦੀ ਹੈ ਸ਼ਾਂਤੀ ਬੂੰਦ ਦੀ, ਆਪਦੇ ਦਰਸ਼ਨਾਂ ਦੀ ਆਹੀ ਚਾਹ ਲੱਗੀ ਹੋਈ ਹੈ, ਪਿਆਸ ਇੱਛਾ ਲੱਗੀ ਹੋਈ ਹੈ, ਚਾਹੁੰਦੇ ਹਾਂ ਕਿ ਕਦੋਂ ਆਪਦੇ ਦਰਸ਼ਨ ਹੋਣ ਜੀ।
ਕਿਰਪਾ ਜਲ ਦੇਹ ਨਾਨਕ ਸਾਰੰਗ ਕਉ,
ਹੇ ਸੱਚੇ ਪਾਤਸ਼ਾਹ, ਸਾਨੂੰ ਕਿਰਪਾ ਰੂਪੀ ਸ਼ਾਂਤੀ ਬੂੰਦ ਰੂਪੀ ਜਲ ਸਾਡੇ ਚਿੱਤ ਰੂਪੀ ਬੰਬੀਹੇ ਨੂੰ ਗੁਰੂ ਸਾਹਿਬ ਜੀ ਕਹਿੰਦੇ ਦੇਣਾ ਕਰੋ,
ਹੋਏ ਜਾਤੇ ਤੇਰੇ ਨਾਏ ਵਾਸਾ।
ਜਿਸ ਕਰਕੇ ਮਹਾਰਾਜ ਤੇਰੇ ਵਿੱਚ ਨਿਵਾਸ ਹੋ ਜਾਵੇ, ਜਾਂ ਤੇ ਤੇਰੇ ਨਾਮ ਵਾਸਾ ਨਾਮ ਵਿੱਚ ਵਾਸਾ ਹੋ ਜਾਵੇ। ਅੱਗੇ ਨਾਮ ਸ਼ਬਦ ਧਨਾਸਰੀ ਚ ਕਹਿਣਾ, ਇੱਥੇ ਨਾਇ ਹੈ, ਤੇਰੇ ਨਾਮ ਵਿੱਚ ਨਿਵਾਸ ਹੋ ਜੇ, ਤੇਰੇ ਵਿੱਚ ਹੀ ਨਿਵਾਸ ਹੋ ਜੇ। ਇਹੋ ਜਿਹਾ ਮਹਾਰਾਜ ਸਾਹਿਬ ਸਾਨੂੰ ਕਿਰਪਾ ਰੂਪੀ ਏਕਤਾ ਰੂਪੀ ਸ਼ਾਂਤੀ ਬੂੰਦ ਰੂਪੀ ਜਲ ਬਖਸ਼ੋ। ਇਹ ਆਰਤੀ ਗੁਰੂ ਸਾਹਿਬ ਨੇ ਕੀਤੀ। ਸੁਣ ਕੇ ਜਗਨਨਾਥ ਦੇ ਪੰਡਿਆਂ ਨੂੰ ਗੁਰੂ ਸਾਹਿਬ ਦੀ ਕਿਰਪਾ ਕਰਕੇ ਉਸ ਵੇਲੇ ਬਖਸ਼ਿਸ਼ ਹੋਈ ਸੀ। ਇਹ ਇਹ ਜਗਨਨਾਥਪੁਰੀ ਜਾ ਕੇ ਸ਼ਬਦ ਉਚਾਰਿਆ ਹੈ, ਜੋ ਸੋਹਲੇ ਵਿੱਚ ਗੁਰੂ ਸਾਹਿਬ ਜੀ ਨੇ ਰੱਖਿਆ ਹੈ।
ਹਰ ਚਰਨ ਕਵਲ ਮਕਰੰਦ ਲੋਭਿਤ ਮਨੋ, ਅਨ ਦਿਨੋ ਮੋਹਿ ਆਹੀ ਪਿਆਸਾ। ਕਿਰਪਾ ਜਲ ਦੇਹ ਨਾਨਕ ਸਾਰੰਗ ਕਉ, ਹੋਏ ਜਾਤੇ ਤੇਰੇ ਨਾਏ ਵਾਸਾ।
ਕਿਰਪਾ ਜਲ ਦੇ ਨਾਨਕ ਸਾਰੰਗ ਕੋ ਹੋ ਜਾਤੇ ਤੇਰੇ ਨਾਮ ਵਾਸਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
ਸਾਧ ਸੰਗਤ ਜੀ, ਸੱਚਖੰਡ ਦੇ ਵਿੱਚ ਗੁਰੂ ਮਹਾਰਾਜ ਸਾਹਿਬ ਨੇ ਬੜੀ ਕਿਰਪਾ ਕੀਤੀ। ਇਹ ਦੀਦਾਰ ਇਸ ਵਕਤ ਨਿਤ ਨਵੇਂ ਗੁਰੂ ਮਹਾਰਾਜ ਸਾਹਿਬ ਦੇ ਸੰਗਤਾਂ ਵਿੱਚ ਗਰੀਬ ਨਵਾਜ ਜ਼ਾਹਰ ਕਲਾ ਵਰਦੀ ਹੈ, ਕਲਗੀਧਰ ਦੀ ਸੱਚੇ ਪਾਤਸ਼ਾਹ ਦੀ ਸੰਗਤਾਂ ਨਿਹਾਲ ਹੋ ਰਹੀਆਂ ਨੇ ਸਤਿਗੁਰੂ ਦੇ ਦਰਸ਼ਨ ਕਰਕੇ। ਇਹ ਅਬਚਲ ਨਗਰ ਸਤਿਗੁਰੂ ਜੀ ਨੇ ਚੱਲਪੁਰੀ ਅਬਚਲ ਨਗਰੀ ਨਾਨਕ ਦੇਵ ਅਬਚਲ ਨਗਰ ਗੋਬਿੰਦ ਗੁਰੂ ਕਾ ਸਤਿਗੁਰੂ ਜੀ ਨੇ ਸਾਜਿਆ ਹੈ। ਜਿਹੜੇ ਇੱਥੋਂ ਦੇ ਸੇਵਾਦਾਰ ਹਨ, ਸਤਿਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਅਚਿੰਤ ਹੋ ਕੇ ਸਤਿਗੁਰੂ ਦੀ ਸੇਵਾ 'ਚ ਲੱਗੇ ਰਹੋ। ਸਤਿਗੁਰੂ ਆਪ ਹੀ ਬਖਸ਼ਿਸ਼ ਕਰੇਗਾ। ਆਪਦੇ ਚਰਨਾਂ ਦਾ ਪਿਆਰ ਨਿਤ ਨਵਾਂ ਆਪਾਂ ਨੂੰ ਬਖਸ਼ੇ। ਹੇ ਗੋਬਿੰਦ।